ਦੋ ਗੱਲਾਂ ਨੇ। ਸਾਡਾ ਮਕਸਦ ਆਵਾਜ਼ ਪਹੁੰਚਾਉਣਾ ਆ। ਤੁਹਾਨੂੰ ਸਾਰੇ ਮੀਡੀਆ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਆਵਾਜ਼ ਪਹੁੰਚਾ ਦਿਓ ਇਹ ਅੰਨੀ ਬੋਲੀ ਗੱਠਜੋੜ ਦੀ ਸਰਕਾਰ ਨੂੰ। ਇੱਕ ਤਾਂ ਅਸੀਂ ਵਧਾਈ ਦੇਣੀ ਸੀ ਨਵੇਂ ਗੱਠਜੋੜ ਨੂੰ, ਕਾਂਗਰਸ ਤੇ ਆਮ ਆਦਮੀ ਪਾਰਟੀ ਦੇ, ਕਿਉਂਕਿ ਕੇਜਰੀਵਾਲ ਤੇ ਰਾਹੁਲ ਗਾਂਧੀ ਇੱਕ ਹੋ ਚੁੱਕੇ ਨੇ, ਸਾਰਿਆਂ ਨੂੰ ਪਤਾ। ਅਸੀਂ ਤਾਂ ਇਹਨਾਂ ਨੂੰ ਮੰਗ ਪੱਤਰ ਦੇਣਾ ਕਿ ਭਾਈ ਹੜ੍ਹ ਪੀੜਤਾਂ ਦੀ ਸਾਰ ਲਓ, ਮੁਆਵਜ਼ਾ ਦਿਓ, ਗਿਰਦਾਵਰੀ ਕਰੋ, ਜਾਂ ਸਾਨੂੰ ਉੱਥੇ ਜਾਣ ਦਿਓ ਜਾਂ ਤੁਸੀਂ ਇੱਥੇ ਆ ਜਾਓ। ਸਾਡਾ ਕੋਈ ਮਕਸਦ ਨਹੀਂ ਕਿ ਅਸੀਂ ਜਾ ਕੇ ਉੱਥੇ। ਦੇਖੋ, ਪ੍ਰਸ਼ਾਸਨ ਨੇ ਕਿਹਾ ਕਿ ਅਸੀਂ ਇੱਥੇ ਕਿਸੇ ਨੂੰ ਜਾਂ ਤਾਂ ਤੁਸੀਂ, ਪ੍ਰਸ਼ਾਸਨ ਕਹਿੰਦੇ ਅਸੀਂ 4 ਤੋਂ ਵੱਧ ਜਾਣ ਨਹੀਂ ਦਿੰਦੇ, ਤੇ ਸਾਡੀ ਹੁਣ 25 ਮੈਂਬਰਾਂ ਦੀ ਤਾਂ ਕੋਰ ਕਮੇਟੀ ਹੋਆ, ਅਸੀਂ ਕਿਹਨੂੰ ਛੱਡ ਕੇ ਜਾਵਾਂਗੇ? ਇਸ ਲਈ ਸਾਰੇ ਸਤਿਕਾਰਯੋਗ ਨੇ। ਅਸੀਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਕੈਪਟਨ ਭਗਵੰਤ ਮਾਨ ਜੀ ਦੇ ਘਰੇ ਤੇ ਕਾਂਗਰਸ ਭਵਨ ਰਾਜਾ ਵੜਿੰਗ ਪ੍ਰਧਾਨ ਨੇ, ਉਹਨਾਂ ਨੂੰ ਦੋਵਾਂ ਨੂੰ ਆ ਮੰਗ ਪੱਤਰ ਦੇਣੇ ਸੀ, ਦੋਨਾਂ ਨੂੰ ਵੱਖਰੇ ਵੱਖਰੇ ਆ ਬਣਾਏ ਹੋਏ ਨੇ। ਲੱਡੂ ਨੇ ਜਿਹੜੇ ਅਸੀਂ ਬਰਾਬਰ ਤੋਲ ਕੇ ਲਿਆਏ ਸੀ, 1 ਕਿਲੋ ਨੂੰ ਅਸੀਂ ਦੋ ਹਿੱਸਿਆਂ 'ਚ ਵੰਡਿਆ। ਇਹ ਪਹਿਲਾਂ ਚੱਕ ਲਏ ਸੀ ਮੁੰਡੇ 1 ਕਿਲੋ, ਮੈਂ ਕਿਹਾ ਨਹੀਂ, ਇਹ ਗਲਤ ਹੈ, ਕਿਹਨੂੰ ਦਓਗੇ, ਕਿਹਨੂੰ ਛੱਡੋਗੇ ਭਾਈ, ਜਾਓ। ਦੁਬਾਰਾ ਮੋੜੇ, ਦੁਬਾਰਾ ਫਿਰ ਅੱਧਾ ਅੱਧਾ ਕਿਲੋ ਤੋਲ ਕੇ ਲਿਆਏ ਨੇ। ਅੱਧਾ ਕਿਲੋ ਕਾਂਗਰਸ ਨੂੰ ਦਵਾਂਗੇ, ਅੱਧਾ ਕਿਲੋ ਆਮ ਆਦਮੀ ਪਾਰਟੀ ਨੂੰ। ਬਾਕੀ ਜਦੋਂ ਇਹਨਾਂ ਨੂੰ ਲੱਡੂ ਜੇ ਵਧੀਆ ਲੱਗੇ, ਫਿਰ ਅੱਗੋਂ ਕੁਆਂਟਲ ਕੁਆਂਟਲ ਭੇਜ ਦਾਂਗੇ, ਕੋਈ ਗੱਲ ਨਹੀਂ। ਹਾਂਜੀ,
ਚਾਰ ਬੰਦੇ ਚਲੇ ਜਾ ਲੱਡੂ ਦੇਣ।
ਚਾਰ ਬੰਦੇ ਨਾ ਲੱਡੂ ਵਧਾਈ, ਚਾਰ ਬੰਦਿਆਂ ਦੀ ਕਾਹਦੀ ਵਧਾਈ ਹੁੰਦੀ ਆ? ਵਧਾਈ ਅਸੀਂ ਸਾਰੀ ਕੋਰ ਕਮੇਟੀ ਦੇ ਕੇ ਆਵਾਂਗੇ। ਤੇ ਦੂਆ ਨੰਬਰ ਇੱਕ ਅਲੱਗ ਵਿਸ਼ਾ, ਇਹ ਇੱਕ ਅਲੱਗ ਵਿਸ਼ਾ ਜਿਹੜਾ ਇਹ ਅਲੱਗ ਵਿਸ਼ਾ, ਮੇਨ ਆਪਣਾ ਮਕਸਦ ਆ ਜਿਹੜਾ ਉਹ ਇਹ ਆ, ਕਿਸਾਨ ਜਿਹੜੇ ਹੜ੍ਹ ਪ੍ਰਭਾਵਿਤ ਏਰੀਏ ਨੇ, ਉੱਥੇ ਉਹ ਜਿਹੜੇ ਹੜ੍ਹਾਂ ਦੇ ਮਾਰ ਹੇਠ ਆਏ ਪੀੜਤ ਨੇ, ਉਹ ਪੀੜਤਾਂ ਦੀ ਆਵਾਜ਼ ਚੱਕਣਾ ਮੇਨ ਮਕਸਦ ਹੈ ਕਿ ਹੜ੍ਹ ਪੀੜਤਾਂ ਦੀ ਆਵਾਜ਼ ਚੱਕੋ। ਮੈਂ ਤੁਹਾਨੂੰ ਇੱਕ ਵਾਰ ਬੋਲ ਕੇ ਫਿਰ ਵੀ ਮੋਟਾ ਮੋਟਾ ਮੈਂ ਦੱਸ ਦਿੰਦਾ ਮੀਡੀਆ ਰਾਹੀਂ, ਤਾਂ ਕਿ ਇਹ ਸਰਕਾਰ ਤੱਕ ਪਤਾ ਲੱਗ ਜੇ। ਸਾਡੀ ਬੇਨਤੀ ਇਹ ਹੈ ਯੂਥ ਅਕਾਲੀ ਦਲ ਵੱਲੋਂ ਕਿ ਜਿਨ੍ਹਾਂ ਕਿਸਾਨਾਂ ਦਾ, ਮਜ਼ਦੂਰਾਂ ਦਾ, ਗਰੀਬਾਂ ਦਾ ਝੋਨਾ ਖਰਾਬ ਹੋ ਗਿਆ, 50,000 ਏਕੜ ਪ੍ਰਤੀ ਮੁਆਵਜ਼ਾ ਦਿੱਤਾ ਜਾਵੇ। ਖੇਤੀਬਾੜੀ ਮਜ਼ਦੂਰ ਦਾ, ਕਿਸੇ ਵੀਰ ਦਾ ਮੇਰਾ ਨੁਕਸਾਨ ਹੋਇਆ, ਸਾਡੇ ਭਰਾ ਦਾ, ਉਹਨੂੰ 20,000। ਜੇ ਕਿਸੇ ਦਾ ਵੀ ਮਕਾਨ ਡਿੱਗ ਗਿਆ ਹੜ੍ਹਾਂ ਦੇ ਵਿੱਚ, ਉਹਨੂੰ 5 ਲੱਖ। ਪਸ਼ੂ ਕਿਸੇ ਦਾ ਵੀ ਹੋਵੇ, ਪਸ਼ੂਆਂ ਦੇ ਚਾਰੇ ਦੀ ਬਹੁਤ ਸਮੱਸਿਆ, ਕਿਉਂਕਿ ਖੇਤ ਖਰਾਬ ਹੋ ਗਏ, ਘਰਾਂ ਜਿਹੜਾ ਤੂੜੀ ਆ ਕੱਖ ਕੰਡਾ ਖਰਾਬ ਹੋ ਗਿਆ, ਉਹਦੇ ਲਈ 5000 ਪਸ਼ੂ। ਤੇ ਜੇ ਕਿਸੇ ਦੀ ਵੀ ਪਸ਼ੂ ਦੀ ਕਿਸੇ ਦੀ ਮੌਤ ਹੋ ਗਈ ਤਾਂ ਉਹਦੇ ਲਈ 1 ਲੱਖ ਪ੍ਰਤੀ ਪਸ਼ੂ ਜਿਹੜਾ ਉਹ ਆ ਮੁਆਵਜ਼ਾ ਦਿੱਤਾ ਜਾਵੇ। ਤੇ ਨਾਲ ਜੇ ਕਿਸੇ ਕੋਈ ਹੜ੍ਹਾਂ ਦੇ ਵਿੱਚ ਮਨੁੱਖੀ ਮੌਤ ਹੋ ਗਈ, ਉਹਦੇ ਪਰਿਵਾਰ ਨੂੰ 25 ਲੱਖ ਮੁਆਵਜ਼ਾ। ਤੇ ਜਿਹੜੇ ਵੀ ਪ੍ਰਾਈਵੇਟ ਸਕੂਲਾਂ ਦੇ ਬੱਚੇ ਪੜ੍ਹਦੇ ਨੇ ਹੜ੍ਹ ਪ੍ਰਭਾਵਿਤ ਏਰੀਏ ਦੇ ਵਿੱਚ ਜਾ ਕੇ, ਉਹ ਸਾਰਾ ਉਹਦੀ ਸਾਰੀ ਡਿਟੇਲ ਲੈ ਕੇ ਉਹਨੂੰ ਜਿਹੜਾ ਉਹਦੀ ਫੀਸ ਹੈ ਜਿਹੜੀ ਉਹ ਪ੍ਰਾਈਵੇਟ ਸਕੂਲਾਂ ਦੀ ਮਾਫ ਕੀਤੀ ਜਾਵੇ। ਤੇ ਅਸੀਂ 16 ਅਗਸਤ ਤੱਕ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਸਾਰਾ ਅਸੀਂ ਜਿਹੜਾ ਕਰਕੇ ਡਿਟੇਲ ਲੈ ਕੇ 16 ਅਗਸਤ ਤੱਕ ਇਹ ਗੱਠਜੋੜ ਦੀ ਸਰਕਾਰ ਨੂੰ ਪਹੁੰਚਾਵਾਂਗੇ।
ਦੇਖੋ, ਇਹ ਤਾਂ ਪੁਰਾਣੇ ਨਵੇਂ ਨੇ ਝਾੜੂ ਵਾਲੇ ਤਾਂ ਪੰਜਾਬ ਦੇ ਵਿੱਚ, ਕਾਂਗਰਸ ਵਾਲੇ ਤਾਂ ਪੁਰਾਣੇ ਨਾ, ਇਸ ਲਈ ਤਾਂ ਹੀ ਅਸੀਂ ਉਹਨਾਂ ਨੂੰ ਵੀ ਕਿਹਾ ਵੀ ਤੁਸੀਂ ਨਵੇਂ ਨਵੇਂ ਰਲੇ ਹੋ, ਤੁਸੀਂ ਵੱਧ ਜ਼ੋਰ ਮਾਰ ਕੇ ਧੱਕ ਮਾਰ ਸਕਦੇ ਹੋ, ਇਹ ਮੁੱਦਾ ਚੱਕੋ। ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੰਤਰੀ ਵੀ ਬਣਨਾ, ਜਿਵੇਂ ਖਬਰਾਂ ਨੇ, ਡਿਪਟੀ ਸੀਐਮ ਵੀ ਬਣਨਗੇ, ਰਾਜਾ ਵੜਿੰਗ ਜੀ ਮਾਸਕ ਲਾ ਕੇ ਵੀ ਜਾਂਦੇ ਨੇ। ਸੋ ਬੇਨਤੀ ਹੈ ਭਾਈ ਤੁਹਾਨੂੰ ਕਿ ਹੁਣ ਤੁਸੀਂ ਗੱਠਜੋੜ ਹੋ ਗਿਆ, ਹੁਣ ਤਾਂ ਤੁਹਾਡੇ ਕੇਜਰੀਵਾਲ ਜੀ ਤੇ ਰਾਹੁਲ ਗਾਂਧੀ ਜੀ ਮਿਲ ਗਏ, ਤੁਹਾਡਾ ਸਮਝੌਤਾ ਹੋ ਗਿਆ, ਇਸ ਲਈ ਤੁਸੀਂ ਰਲ ਮਿਲ ਕੇ ਇਹ ਜਿਹੜੀ ਹੜ੍ਹ ਪੀੜਤਾਂ ਦੀ ਆ ਸਾਰ ਲਓ। ਮੇਨ ਸਾਡਾ ਕੰਮ ਇਹ ਆ। ਵਧਾਈ ਤਾਂ ਅਸੀਂ ਵੈਸੇ ਫਿਰ ਕਈ ਵੀਰ ਕਹਿੰਦੇ ਵੀ ਚਲੋ ਨਵਾਂ ਨਵਾਂ ਗੱਠਜੋੜ ਹੋਇਆ, ਨਾਲ ਵਧਾਈ ਵੀ ਦੇ ਆਈਏ। ਵਧਾਈ ਦੇਣਾ ਮੇਨ ਮਕਸਦ ਨਹੀਂ, ਮੇਨ ਮਕਸਦ ਆ ਕਿ ਹੜ੍ਹ ਪੀੜਤਾਂ ਦੀ ਸਾਰ ਲਓ, ਡਰਾਮੇ ਨਾ ਕਰੋ। ਪਜਾਮੇ ਚੱਕ ਕੇ ਫੋਟੋਆਂ ਖਿਚਾ ਕੇ ਡਰਾਮੇ ਕਰਕੇ ਆ ਜਾਂਦੇ ਹੋ। ਸੀਐਮ ਸਾਹਿਬ, ਜਿਹੜੇ ਤੁਸੀਂ ਕਹਿੰਦੇ ਸੀ ਉਹ ਜਾਂਦਾ ਕੈਪਟਨ, ਉਹ ਜਾਂਦਾ ਬਾਦਲ, ਤੁਸੀਂ ਕਹਿੰਦੇ ਸੀ ਜਹਾਜ਼ ਦੇ ਵਿੱਚ ਕਿ ਥੱਲੇ ਆਓ, ਅੱਜ ਕਿੱਥੇ ਆ ਵੀ ਤੁਹਾਡਾ 700 ਬੰਦਾ ਲੈ ਕੇ ਸਿਕਿਉਰਿਟੀ ਦਾ ਨਾਲ ਫਿਰਦੇ ਹੋ ਤੇ ਕਿਹੜੀ ਜਾਨ ਦਾ ਖਤਰਾ ਹੈ? ਹੁਣ ਮੈਨੂੰ ਇਹ ਭਗਵੰਤ ਮਾਨ ਜੀ ਵੀ ਦੱਸ ਦੇਣ ਕਿ ਮੁਰਗੀ ਖਾਨਾ ਕਿੱਥੇ ਖੋਲ੍ਹਣਾ, ਦੱਸ ਦੇਣ। ਪੰਜਾਬ ਦੇ ਨੌਜਵਾਨ, ਤੁਸੀਂ ਮੀਡੀਆ ਸਤਿਕਾਰਯੋਗ, ਮੇਰੀ ਬੇਨਤੀ ਹੈ ਨਿਰਪੱਖ ਹੋ ਕੇ ਗੱਲ ਮੇਰੀ ਪਹੁੰਚਾ ਦਿਓ ਸਾਰੇ ਪੰਜਾਬੀਆਂ ਤੱਕ, ਨੌਜਵਾਨਾਂ ਤੱਕ। ਨੌਜਵਾਨ ਵੀਰੋ, ਆਪਣੇ ਨਾਲ ਧੋਖਾ ਹੋ ਗਿਆ ਦੋ ਵਾਰ, ਕਦੇ ਘਰ ਘਰ ਨੌਕਰੀ ਦੇ ਨਾਂ ਤੇ ਹਰੇਕ ਮਾਂ ਨੂੰ ਲੱਗਿਆ ਮੇਰੀ ਪੁੱਤ ਨੂੰ ਨੌਕਰੀ, ਕਦੇ ਧੋਖਾ ਹੋ ਗਿਆ ਬਦਲਾਅ ਦੇ ਨਾਂ ਤੇ ਪੰਜਾਬ ਨੂੰ, ਤੇ ਬਦਲਾਅ ਇਹ ਆਇਆ, ਸ਼ਰਮ ਨਾਲ ਕਹਿਣਾ ਪੈਂਦਾ ਸਾਡੇ ਫੈਸਲੇ ਪੰਜਾਬ ਦੇ ਵਿੱਚ ਕਟਾਰੂ ਚੱਕ ਵਰਗੇ ਕਰ ਰਹੇ ਨੇ। ਇਹ ਤੋਂ ਵੱਡੀ ਸਾਨੂੰ ਸ਼ਰਮ ਕੀ ਆਵੇਗੀ ਕਿ ਕਟਾਰੂ ਚੱਕ ਵਰਗੇ ਅੱਜ ਮੰਤਰੀ ਵਿੱਚ ਬੈਠੇ ਨੇ, ਜਿਹੜੇ ਇਹਦੇ ਐਮਐਲਏ ਮੰਤਰੀ ਜਿਹੜੇ ਭ੍ਰਿਸ਼ਟਾਚਾਰ 'ਚ ਫੜੇ ਨਾਲ ਬਰਾਬਰ ਮੀਟਿੰਗਾਂ 'ਚ ਫੈਸਲੇ ਲੈ ਰਹੇ ਨੇ। ਸ਼ਰਮ ਆਉਣੀ ਚਾਹੀਦੀ ਹੈ। ਮੇਰੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਤੁਸੀਂ ਵੀ ਪੰਜਾਬ ਦੇ ਵਿੱਚੋਂ ਬਹੁਤੇ ਤੁਹਾਡੇ ਰਿਸ਼ਤੇਦਾਰ ਪੰਜਾਬ ਚੋਂ ਨੇ, ਇਹ ਪੰਜਾਬ ਨੂੰ ਵੇਚ ਕੇ ਪੰਜਾਬ ਦੀਆਂ ਭਾਵਨਾਵਾਂ ਦੇ ਨਾਲ ਖੇਡ ਕੇ ਅੱਗੇ ਪੂਰੇ ਹੋਰ ਸੂਬਿਆਂ 'ਚ ਲਾਹਾ ਲੈਣ ਨੂੰ ਫਿਰਦੇ ਨੇ ਸਾਰੇ। ਤਾਂ ਹੀ ਮੈਂ ਕਹਿੰਦਾ ਹੁੰਦਾ ਇਹ ਸਾਰੀਆਂ ਪਾਰਟੀਆਂ ਦਾ ਏਜੰਡਾ ਦਿੱਲੀ ਹੈ। ਬਾਜੋ ਬਾਜੋ, 500 ਸਾਲ ਤੋਂ ਆਪਾਂ ਲੜਦੇ ਆ ਰਹੇ ਇਹਨਾਂ ਦੇ ਨਾਲ 500 ਸਾਲ ਤੋਂ। ਇਹ ਕਾਂਗਰਸ ਨੇ ਇੱਕ ਪੀੜ੍ਹੀ ਮਾਰਤੀ ਆਪਣੀ ਗੋਲੀਆਂ ਮਾਰ ਮਾਰ ਕੇ, ਆਮ ਆਦਮੀ ਪਾਰਟੀ ਨੇ ਸਿੱਖਾਂ ਦੀਆਂ ਆ ਪੱਗਾਂ ਨੂੰ, ਉਹ ਜਿਹੜਾ ਮੁੱਖ ਮੰਤਰੀ ਗੁਰੂ ਸਾਹਿਬ ਦੇ ਬਖਸ਼ੇ ਹੋਏ ਪੰਜ ਕਕਾਰਾਂ ਵਿੱਚੋਂ ਦਾੜੇ ਤੇ ਵੀ ਕਮੈਂਟ ਕਰ ਗਿਆ ਤੇ ਆਪਾਂ ਚੁੱਪ ਕਰਕੇ ਸੁਣ ਲਿਆ। ਇਹ ਤੋਂ ਵੱਧ ਬੰਦੇ ਦਾ ਮਰਨਾ ਮੌਤ ਨਹੀਂ ਹੁੰਦੀ, ਜ਼ਮੀਰ ਦਾ ਮਰਨਾ ਮੌਤ ਦਾ। ਸਾਡੀ ਜ਼ਮੀਰ ਮਰੀ ਨਹੀਂ ਹੈਗੀ, ਜ਼ਮੀਰ ਸਾਡੀ ਜ਼ਮੀਰ ਮਰੀ ਨਹੀਂ। ਉਹ ਤੁਸੀਂ ਗੁਰੂ ਸਾਹਿਬ ਦੇ ਦਾੜੇ ਤੱਕ ਬੋਲਿਓ, ਤੁਹਾਡਾ ਇਲਜ਼ਾਮ ਬਹੁਤ ਭੈੜਾ ਹੋਣਾ। ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਇਹਦੇ ਤੋਂ ਨੌਜਵਾਨ ਤੁਹਾਨੂੰ ਸਬਕ ਸਿਖਾਉਣਗੇ, ਕਿਉਂਕਿ ਸਾਡੀ ਜ਼ਮੀਰ ਮਰੀ ਨਹੀਂ। ਸਾਡਾ ਫਰਜ਼ ਬਣਦਾ ਕਿ ਅਲਖ ਜਗਾਈਏ ਨੌਜਵਾਨਾਂ ਦੇ ਵਿੱਚ ਕਿ ਜਾਗ ਜਾਓ। ਜੇ ਇਹ ਬੰਦਾ ਜਿਹੜਾ ਗੁਰੂ ਸਾਹਿਬ ਦੇ ਬਖਸ਼ੇ ਹੋਏ ਦਾੜੇ ਤੱਕ ਆ ਗਿਆ, ਇਹ ਜਿਹੜਾ ਸਾਡੀਆਂ ਪੱਗਾਂ ਨੂੰ ਰੋਲ ਗਿਆ, ਸਾਡੇ ਨੌਜਵਾਨਾਂ ਤੇ ਐਨਐਸਏ ਲਾ ਗਿਆ, ਤੁਸੀਂ ਕੀ ਭਾਲਦੇ ਹੋ ਇਹਦੇ ਤੇ? ਤੁਹਾਨੂੰ ਕੱਖ ਨਹੀਂ ਮਿਲਣਾ। ਇਹ ਸਾਰੇ ਰਲੇ ਹੋਏ ਨੇ। ਕਾਂਗਰਸ ਨੇ ਇੱਕ ਪੀੜ੍ਹੀ ਮਾਰਤੀ ਗੋਲੀਆਂ ਮਾਰ ਮਾਰ ਕੇ। ਨੌਜਵਾਨ ਕੇਸਰੀ ਪੱਗਾਂ ਬੰਨ੍ਹ ਕੇ ਘਰੋਂ ਬਾਹਰ ਨਹੀਂ ਨਿਕਲਦੇ ਸੀ। ਇਹ ਲੋਕ ਸਾਡੇ ਨੌਜਵਾਨਾਂ ਦੇ ਗੋਲੀਆਂ ਮਾਰਦੇ ਸੀ, ਕਹਿੰਦੇ ਸੀ ਕੇਸਰੀ ਪੱਗ ਬੰਨ੍ਹ ਕੇ ਆ, ਤਾਂ ਹੀ ਯੂਥ ਅਕਾਲੀ ਦਲ ਬੈਠਾ ਕੇਸਰੀਆਂ ਪੱਗ ਬੰਨ੍ਹ ਕੇ।
ਬੋਲੇ ਸੋ ਨਿਹਾਲ!
ਅਸੀਂ ਦੱਸਣਾ ਚਾਹੁੰਦੇ ਹਾਂ, ਇਹ ਦੱਸ ਦਿਓ ਇਹਨਾਂ ਨੂੰ, ਦੱਸ ਦਿਓ ਜਾ ਕੇ, ਆਵਾਜ਼ ਪਹੁੰਚਾ ਦਿਓ ਕਿ ਅਸੀਂ ਮਰੇ ਨਹੀਂ, ਅਸੀਂ ਜਿਉਂਦੇ ਹਾਂ। ਇਹ ਸਰਦਾਰੀਆਂ, ਇਹ ਪੱਗਾਂ ਸਿਰਾਂ ਤੇ ਇੱਦਾਂ ਹੀ ਰਹਿਣੀਆਂ ਨੇ। ਇਹ ਗੁਰੂ ਸਾਹਿਬ ਨੇ ਸਾਨੂੰ ਬਖਸ਼ੀ ਹੋਈ ਦਸਤਾਰ ਹੈ, ਇਹ ਸਿਰਾਂ ਤੇ ਇੱਦਾਂ ਹੀ ਰਹਿਣੀ ਹੈ। ਇਹ ਕੇਸਰੀ ਝੰਡੇ, ਇਹ ਕੇਸਰੀ ਪੱਗਾਂ ਐਂ ਦਿਨ ਦਿਨ ਵਧਣਗੀਆਂ। ਐਂ ਨੌਜਵਾਨ ਜਿਹੜੇ ਆ ਉਹ ਪੱਗਾਂ ਦੇ ਨਾਲ, ਦਸਤਾਰਾਂ ਦੇ ਨਾਲ, ਸਿੱਖੀ ਨਾਲ ਜੁੜਨਗੇ। ਤੁਸੀਂ ਜਿਹੜਾ ਜ਼ੋਰ ਲਾਉਣਾ ਲਾ ਲਿਓ ਤੇ ਤੁਹਾਡੇ ਖਿਲਾਫ ਝੰਡਾ ਚੱਕ ਕੇ ਪੂਰਾ ਲੜਾਂਗੇ। ਜਿਹੜੀਆਂ ਤੁਸੀਂ ਕਾਰਵਾਈਆਂ ਕਰਨੀਆਂ ਕਰ ਲਓ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਜਾਂ ਤਾਂ ਸਾਨੂੰ ਸਾਰੀ ਕੋਰ ਕਮੇਟੀ ਨੂੰ ਜਾਣ ਦਿੱਤਾ ਜਾਵੇ, ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਵੀ, ਅਸੀਂ ਉਹਨਾਂ ਦਾ ਵੀ ਕਹਿਣਾ ਮੰਨਦੇ ਹਾਂ ਕਿ ਜੇ ਦੇਖੋ ਅਸੀਂ ਬੈਠੇ ਹਾਂ, ਅਸੀਂ ਇੱਥੇ ਬੈਠੇ ਹਾਂ, ਜਾਂ ਸਾਨੂੰ ਜਾਣ ਦਿਓ ਜਾਂ ਫਿਰ ਅਸੀਂ ਕਿਹਾ ਵੀ ਉਹਨਾਂ ਦਾ ਕੋਈ ਨੁਮਾਇੰਦਾ ਆ ਕੇ ਇੱਥੇ ਸਾਡੇ ਮੰਗ ਪੱਤਰ ਲੈ ਕੇ ਜਾਵੇ। ਜਿਹੜੀ ਅਸੀਂ ਆਵਾਜ਼ ਚੱਕਣ ਆਏ ਹਾਂ, ਜਿਹੜੀ ਵੀ ਅਸੀਂ ਆਵਾਜ਼ ਚੱਕਣ ਆਏ ਹਾਂ ਕਿਸਾਨ ਪੀੜਤਾਂ ਦੀ, ਇਹ ਆਵਾਜ਼ ਨੂੰ ਮੀਡੀਆ ਨੂੰ ਫਰਜ਼ ਬਣਦਾ ਕਿ ਮੀਡੀਆ ਵੀ ਇਹ ਆਵਾਜ਼ ਪਹੁੰਚਾਵੇ ਪ੍ਰਸ਼ਾਸਨ ਤੱਕ, ਗੱਠਜੋੜ ਦੀ ਸਰਕਾਰ ਤੱਕ।
ਆਮ ਆਦਮੀ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਆਮ ਆਦਮੀ ਗੱਠਜੋੜ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਾਂਗਰਸ ਆਮ ਆਦਮੀ ਗੱਠਜੋੜ ਮੁਰਦਾਬਾਦ!
ਤੁਸੀਂ ਚੇਂਜ ਕਰ ਲਓ ਬੰਬ ਬੈਟਰੀ।
ਇੰਦਰ ਕਿੱਥੇ ਆ?